ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ, ਨਾਲ ਮੇਰੇ ਅਮਨ ਤੇ ਨਾਲ ਬੀਬੀ, ਤੇ ਅਸੀਂ ਜਾ ਰਹੇ ਹਾਂ ਬਾਬਾ ਜੋਗੀ ਪੀਰ ਜੀ ਦੇ। ਤੇ ਬਾਬਾ ਜੋਗੀ ਪੀਰ ਜੀ ਦੇ ਸਾਡੇ ਚਹਿਲਾਂ ਦੀ ਬਹੁਤ ਮੰਨਤਾ ਹੁੰਦੀ ਹੈ ਬਾਈ। ਅਸੀਂ ਚਹਿਲਾਂ ਨੇ ਜਿੰਨੇ ਚਹਿਲ ਵੀ ਸਾਰੇ ਬਾਬਾ ਜੋਗੀ ਪੀਰ ਜੀ ਨੂੰ ਮੰਨਦੇ ਹਾਂ। ਤੇ ਉੱਥੇ ਜਾ ਕੇ ਸਾਡੇ ਕੋਈ ਵੀ ਮਾਲ ਪਸ਼ੂ ਜਦੋਂ ਸੂੰਦਾ ਜਾਂ ਕੋਈ ਕੋਈ ਮੱਝ ਨੂੰ ਪ੍ਰੋਬਲਮ ਆ ਜਾਂਦੀ ਹੈ ਜਾਂ ਘਰ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਹੈ, ਤਾਂ ਅਸੀਂ ਬਾਬਾ ਜੋਗੀ ਪੀਰ ਦੇ ਸੁੱਖ ਸੁੱਖਦੇ ਹਾਂ ਅਤੇ ਸਾਡੀ ਪੂਰੀ ਹੁੰਦੀ ਆ। ਅਤੇ ਅਸੀਂ ਫਿਰ ਮਿੱਟੀ ਕੱਢਣ ਜਾਂਦੇ ਹਾਂ ਅਤੇ ਬਾਬਾ ਜੀ ਨੂੰ ਮੱਥਾ ਟੇਕ ਕੇ ਅਤੇ ਹਾਜ਼ਰੀ ਭਰਦੇ ਹਾਂ ਉੱਥੇ। ਅਤੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ ਕਿਵੇਂ ਅਸੀਂ ਬਾਬਾ ਜੀ ਨੂੰ ਮੱਥਾ ਟੇਕਦੇ ਹਾਂ, ਮਿੱਟੀ ਕੱਢਦੇ ਹਾਂ। ਜ਼ਰੂਰ ਦੇਖਿਓ ਸਾਰੇ ਅਤੇ ਲਾਇਕ ਅਤੇ ਕਮੈਂਟ ਅਤੇ ਸ਼ੇਅਰ ਕਰਿਓ ਬਾਈ। ਵਧੀਆ ਕਮੈਂਟ ਕਰਨੇ, ਧੰਨਵਾਦ ਜੀ। ਅਤੇ ਪਹਿਲੀ ਵਾਰ ਅਸੀਂ ਦੋਨੇ ਇਕੱਠੇ ਵੀਡੀਓ ਬਣਾ ਰਹੇ ਹਾਂ, ਦੇਖਿਓ ਜ਼ਰੂਰ, ਧੰਨਵਾਦ।
ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਜੀ ਘਰੋਂ ਤੁਰ ਪਏ ਆਂਗੇ ਬਾਬਾ ਜੋਗੀ ਪੀਰ ਜੀ ਦੇ ਮੱਥਾ ਟੇਕਣ ਜਾਣ ਵਾਸਤੇ। ਇਹ ਤੁਹਾਨੂੰ ਅੱਗੇ ਸਾਡੇ ਪਿੰਡ ਦਾ ਮੇਨ ਅੱਡਾ ਦਿਖਾਈ ਦਊਗਾ ਜੀ। ਦੇਖੋ ਜੀ, ਸਾਡੇ ਪਿੰਡ ਦੇ ਪਿੰਡ ਦੇ ਅੱਡਾ ਕਾਫੀ ਦੂਰ ਰਹਿ ਜਾਂਦਾ ਜੀ ਸਾਡੇ ਪਿੰਡ ਤੋਂ। ਤੁਰ ਕੇ ਜਾਣ ਦੀ ਬਹੁਤ ਮੁਸ਼ਕਲ ਆਉਂਦੀ ਹੈਗੀ ਜੀ। ਕੋਈ ਆਪੋ ਆਪਣੇ ਸਾਧਨਾਂ ਤੇ ਵਗ ਜਾਂਦਾ, ਕੋਈ ਮੋਟਰਸਾਈਕਲ ਤੇ, ਕੋਈ ਕਿਵੇਂ। ਪਿੰਡ ਰਾਜੀਏ ਦਾ ਮੇਨ ਅੱਡਾ ਦੇਖੋ ਜੀ। ਬਾਬਾ ਜੋਗੀ ਪੀਰ ਆਪਾਂ ਨੂੰ ਕਿੰਨੀ ਦੂਰ ਰਹਿ ਜਾਂਦਾ ਹੈਗਾ?
ਅਠਾਰਾਂ ਕਿਲੋਮੀਟਰ।
ਸਾਨੂੰ ਰਾਜੀਏ ਤੋਂ ਜੀ ਜੋਗੀ ਪੀਰ ਅਠਾਰਾਂ ਕਿਲੋਮੀਟਰ ਰਹਿ ਜਾਂਦਾ ਹੈਗਾ। ਇਹ ਮੇਨ ਸੜਕ ਹੈ ਜੀ, ਭੀਖੀ ਨੂੰ ਜਾਂਦੀ ਹੈ ਜੀ।
ਆਪਾਂ ਜਾਵਾਂਗੇ ਪਿੰਡਾਂ ਵਿੱਚ ਦੀ। ਇੱਥੋਂ ਆਪਾਂ ਜਾਵਾਂਗੇ ਜੀ ਮੌਜੋ, ਮੌਜੋ ਤੋਂ ਵੱਡਾ ਅਲੀਸ਼ੇਰ, ਛੋਟਾ ਅਲੀਸ਼ੇਰ, ਤੇ ਉਸ ਤੋਂ ਬਾਅਦ ਅਤਲਾ, ਅਤਲੇ ਤੋਂ ਬਾਅਦ ਬਾਬਾ ਜੋਗੀ ਪੀਰ ਦਾ ਭਪਾਲ। ਤੇ ਰਾਹ ਤਾਂ ਇਹ ਸਾਫ਼ ਆ ਜੀ ਥੋੜ੍ਹਾ। ਜੇ ਅਸੀਂ ਇਹ ਪਿੰਡਾਂ ਵਿੱਚ ਜਾਂਦੇ ਹਾਂ, ਥੋੜ੍ਹਾ ਜਿਹਾ ਕੱਚਾ ਰਾਹ ਆਉਂਦਾ, ਉੱਧਰ ਅਸੀਂ ਨਹੀਂ ਜਾਵਾਂਗੇ, ਅਸੀਂ ਥੋੜ੍ਹਾ ਸੂਏ ਪੈ ਕੇ ਜਾਵਾਂਗੇ। ਜੇ ਅਸੀਂ ਜਾਂਦੇ ਹਾਂ ਸਿੱਧਾ ਸਮਾਂ ਵਿੱਚ ਦੀ ਤਾਂ ਵੀ ਰੋਡ ਸਾਫ਼ ਹੈ ਤੇ ਇੱਕੋ ਜਿਹੀ ਬਾਟੀ ਪੈਂਦੀ ਆ, ਪਰ ਸਾਨੂੰ ਸੁਭਾਅ ਇੱਧਰ ਦੀ ਬਣਿਆ ਜਾਣ ਦਾ ਇਸੇ ਕਰਕੇ।
ਪਹਿਲਾਂ ਆਪਣਾ ਪਿੰਡ ਦਾ ਅੱਡਾ ਇਹ ਵਾਲਾ ਸੀਗਾ।
ਹਾਂ, ਪੁਰਾਣਾ ਅੱਡਾ।
ਪਹਿਲਾਂ ਇੱਥੋਂ ਉਤਰਦੇ ਸੀਗੇ ਲੋਕ, ਹਨਾ?
ਹਾਂ, ਇਹ ਸੂਏ ਸੂਏ ਆਉਂਦੇ ਸੀ ਪਹਿਲਾਂ, ਸੂਏ ਪਰ ਪ੍ਰੋਬਲਮ ਆਉਂਦੀ ਸੀ ਲੋਕਾਂ ਨੂੰ, ਰਾਹ ਖਰਾਬ ਸੀਗਾ।
ਹਾਂ, ਫਿਰ ਬਾਅਦ ਵਿੱਚ ਉਹ ਅੱਡਾ ਬਣ ਬਣ ਗਿਆ ਸੀਗਾ।
ਉਹ ਫਿਰ ਸੜਕ 'ਤੇ ਪੱਕਾ ਸਾਧਨ ਜਾਣ ਕਰਕੇ ਉਹ ਇੱਧਰ ਹੀ ਬਣਾਤਾ ਸੀ।
ਠੀਕ ਹੈ।
ਦੋ ਹਜ਼ਾਰ 'ਚ ਬਣਾਇਆ ਉਹ।
ਠੀਕ ਹੈ।
ਉਹਨੂੰ ਹੋ ਗਏ ਵੀਹ ਬਾਈ ਸਾਲ ਬਣਾਏ ਨੂੰ, ਛੋਟੇ ਛੋਟੇ ਹੁੰਦੇ ਜਦੋਂ ਵੱਡਾ ਬਣਾਇਆ ਸੀ। ਹਾਂਜੀ ਬਾਈ ਜੀ, ਰਸਤੇ ਵਿੱਚ ਮਿਲ ਗਏ ਸਾਡੇ ਪਿੰਡ ਦੀ ਸੰਗਤ, ਆ ਜਾ ਰਹੇ ਨੇ। ਇਹ ਵੀ ਮੁੰਡੇ ਦਾ ਵਿਆਹ ਹੋਇਆ ਸੀ, ਗੰਢ ਜੋੜਾ ਲੈ ਕੇ ਜਾ ਰਹੇ ਨੇ, ਉੱਥੇ ਮਿਲਣਗੇ ਆਪਾਂ ਨੂੰ, ਦੇਖਿਓ ਜ਼ਰੂਰ। ਠੀਕ ਹੈ ਜੀ।
ਇਹ ਜਦੋਂ ਨਵਾਂ ਵਿਆਹ ਜੋੜਾ ਜਾਂ ਸਭ ਤੋਂ ਪਹਿਲਾਂ ਬਾਬਾ ਜੋਗੀ ਪੀਰ ਜੀ ਦੇ ਮਿੱਟੀ ਕੱਢ ਕੇ ਆਉਂਦਾ ਜੀ।
ਤੇ ਤਾਂ ਭੇਲੀ ਚੜਾ ਕੇ ਆਉਂਦੇ ਗੁੜ ਦੀ।
ਹਾਂ,
ਹਾਂਜੀ ਬਾਈ ਜੀ, ਅਸੀਂ ਪਹੁੰਚ ਚੁੱਕੇ ਹਾਂ ਬਾਬੇ ਦੇ ਝਿੜੇ ਚ ਵਿੱਚ, ਹੁਣ ਪ੍ਰਵੇਸ਼ ਕਰਨ ਲੱਗੇ, ਜਾਣ ਲੱਗੇ ਹਾਂ। ਤੇ ਇਸ ਤੋਂ ਬਾਅਦ ਅ, ਸੜਕ ਦੇ ਮਹਾਂ ਜਾ ਕੇ, ਮਤਲਬ ਕਿ ਬਾਬੇ ਦਾ ਝਿੜਾ ਹੈ ਯਾਰ ਸੌ ਪੰਜਾਹ ਕਿੱਲੇ, ਸੌ ਕਿੱਲੇ ਵਾਂਗੂ ਹੋਣਾ, ਬਹੁਤ ਵੱਡਾ ਝਿੜਾ ਹੈਗਾ। ਉਸ ਲਵੇ ਲੋਕਾਂ ਨੇ ਰੋਕਿਆ ਹੋਇਆ ਥੋੜ੍ਹਾ ਜਿਹਾ ਤੇ ਸ਼ੁਰੂਆਤ ਹੋ ਗਈ ਸ਼ਾਇਦ, ਦੇਖ ਰਹੇ ਹੋ ਤੁਸੀਂ।
ਦੇਖੋ।
ਅਸੀਂ ਪਹੁੰਚ ਚੁੱਕੇ ਹਾਂ ਜੋਗੀ ਪੀਰ ਤਾਂ, ਮਤਲਬ ਕਿ ਵਿੱਚ ਵ- ਵੜ ਚੁੱਕੇ ਹਾਂ ਆਪਾਂ ਉਹਦੇ ਬਾਬੇ ਦੇ ਝਿੜੇ ਦੇ। ਤੇ ਇਸ ਤੋਂ ਬਾਅਦ ਆਪਾਂ ਹੁਣ ਮੁੜ ਕੇ ਸਾਹਮਣੇ ਆਉਣ ਵਾਲੀ ਹੈ ਬਾਬੇ ਦਾ ਸਥਾਨ, ਬਾਬੇ ਦੀ ਬਲੰਦ ਮੂਹਰੇ ਦਿਖਾਉਂਦੇ ਸਾਨੂੰ ਸਾਰਾ। ਪਹਿਲਾਂ ਆਪਾਂ ਮਿੱਟੀ ਕੱਢਾਂਗੇ ਬਾਬਾ ਜੀ ਦੇ ਤੇ ਫੇਰ ਅੰਦਰ ਮੱਥਾ ਟੇਕਾਂਗੇ ਜਾ ਕੇ। ਲੱਡੂਆਂ ਦਾ ਪ੍ਰਸਾਦ ਸੁੱਖਿਆ ਹੋਇਆ ਬਾਬੇ ਨੇ, ਆਪਣਾ YouTube channel ਚੱਲਿਆ ਤੇ ਬਾਬਾ ਜੀ ਦੇ ਪ੍ਰਸਾਦ ਚੜਾ ਕੇ ਮੰਨਤਾ ਪੂਰੀ, ਮੱਥਾ ਟੇਕ ਕੇ ਜਾਵਾਂਗੇ। ਤੇ ਸਾਹਮਣੇ ਤੁਸੀਂ ਹੁਣ ਦੇਖ ਰਹੇ ਹੋ, ਆ ਗਏ ਆਪਾਂ ਬਾਬਾ ਜੋਗੀ ਪੀਰ ਜੀ ਦੇ ਸਾਹਮਣੇ, ਡਿਉਢੀ ਦਿਖ ਰਹੀ ਹੈ ਤੇ ਸੰਗਤਾਂ ਆਈਆਂ ਹੋਈਆਂ ਨੇ। ਤੇ ਬਹੁਤ ਅੱਜ ਇਕੱਠ ਐਤਕੀ ਘੱਟ ਹੋਊ, ਅਗਲੀ ਵਾਰ ਚੇਤਰਾ ਮਹੀਨਾ ਆ ਜਿਹੜਾ ਮੇਲਾ ਗਾ, ਉਹ ਬਹੁਤ ਵੱਡਾ ਇਕੱਠ ਹੋਣਾ। ਤੇ ਦੇਖਿਓ ਜ਼ਰੂਰ ਤੁਸੀਂ, ਤੁਹਾਨੂੰ ਅੱਜ ਵਾਲਾ ਮੈਂ ਦਿਖਾਵਾਂਗੇ ਵਧੀਆ। ਅੱਜ ਜਿਹੜੇ ਵਿਆਹ ਹੋਏ ਨੇ ਗੰਢ ਜੋੜੇ ਅੱਜ ਵੱਧ ਆਉਣਗੇ ਬਾਈ, ਕਿਉਂ ਅਗਲੀ ਵਾਰ ਭੀੜ ਹੋਊ, ਫਿਰ ਮੱਥਾ ਟੇਕਣ 'ਚ ਖਿੱਚ ਵਾਲੀ ਬਣ ਜਾਂਦੀ ਆ। ਤੇ ਸਟੈਂਡ ਸਟੂੰਡ ਲੱਗੇ ਨੇ ਪੂਰੇ। ਤੇ ਫਿਰ ਆਪਾਂ ਗੱਡੀ ਬਾਹਰ ਹੀ ਖੜਾ ਦਿੰਦੇ ਇੱਥੇ ਵੀ, ਮਿੱਟੀ ਕੱਢ ਕੇ ਫਿਰ ਅੰਦਰ ਜਾਵਾਂਗੇ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਤੇ ਹੁਣ ਜਾ ਰਹੇ ਹਾਂ ਆਪਾਂ ਮਿੱਟੀ ਕੱਢਣ ਇੱਧਰ। ਮਿੱਟੀ ਕੱਢਣ ਜਾ ਰਹੇ ਹਾਂ ਜੀ। ਇੱਧਰੋਂ ਮਿੱਟੀ ਕੱਢ ਕੇ ਭੇਲੀ ਲੈ ਕੇ ਜਿਹੜੇ ਆਉਂਦੀ ਹੈ ਸੰਗਤ, ਉਹ ਆ ਰਹੀ ਹੈ। ਕੁਛ ਨਹੀਂ ਹੁੰਦਾ ਹੈ, ਅੱਗੇ ਪੈਰੀ ਲੋਟ। ਨਵੇਂ ਵਿਆਹੇ ਜੋੜੇ ਨੇ ਜਾਂ ਜਿਨ੍ਹਾਂ ਦੇ ਮੁੰਡਿਆਂ ਦੇ ਸ਼ਗਨ ਹੋਏ ਨੇ ਜਾਂ ਜਿਨ੍ਹਾਂ ਦੇ ਮੁੰਡੇ ਹੋਏ ਨੇ, ਉਹ ਆ ਰਹੇ ਨੇ ਮਿੱਟੀ ਕੱਢ ਕੇ ਬਾਬੇ ਦੀ। ਤੇ ਦੇਖੋ ਢੋਲ ਵੱਜਦੇ।
ਆਹ ਦੇਖੋ, ਇਹ ਤਾਂ ਹੁਣੇ ਕਹਿੰਦਾ ਵੀ ਮੈਨੂੰ
ਦੇਖੋ ਸੰਗਤਾਂ ਦਾ ਇਕੱਠ। ਤੇ ਆਪਾਂ ਬਾਬੇ ਦੇ ਹੁਣ ਜਾ ਰਹੇ ਹਾਂ ਮਿੱਟੀ ਕੱਢਣ। ਤੁਸੀਂ ਦੇਖ ਲਿਆ ਹੋਣੇ ਢੋਲ ਵੱਜਦੇ ਬਾਈ, ਕਿੰਨੀ ਸ਼ਕਤੀ ਤੇ ਕਿੰਨੀ ਮੰਨਤ ਹੈ ਇੱਥੇ। ਇਧਰ ਬਾਬਾ ਜੀ ਦੇ ਬਾਗ ਲੱਗਾ ਅਮਰੂਦਾਂ ਦਾ। ਹਾਂਜੀ, ਇੱਥੇ ਕੱਢਦੇ ਆ ਮਿੱਟੀ ਤੇ ਉਧਰ ਅਮਨ ਹੋਰੀ ਮਿੱਟੀ ਕੱਢੀ ਜਾਂਦੇ ਨੇ। ਦੁਬਾਰਾ ਮਿੱਟੀ ਆਪਾਂ ਕੱਢਣੀ ਹੈ ਤੇ ਫਿਰ ਜਾਵਾਂਗੇ ਬਾਬਾ ਜੀ ਦੇ ਅੰਦਰ, ਮੱਥਾ ਟੇਕਾਂਗੇ ਤੇ ਚੌਂਕੀ ਭਰਾਂਗੇ। ਚੌਂਕੀ ਭਰ ਕੇ ਬਾਬਾ ਜੀ ਦੇ ਲੰਗਰ ਪਾਣੀ ਛਕ ਕੇ ਫਿਰ ਪਿੰਡ ਵੱਲ ਚੱਲੇ।
ਬਹੁਤ ਵੱਡਾ ਝੜਾ ਬਾਬਾ ਜੀ ਦਾ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਜੀ। ਚਲੋ ਜੀ ਚਲੋ। ਡਿਊਟੀ ਵਿੱਚ ਲੰਘ ਰਿਹਾ ਹੁਣ। ਸੁੱਖ ਰੱਖੀ ਬਾਬਾ, ਮਿਹਰ ਭਰੇ ਹੱਥ ਰੱਖੀ ਸਿਰ ਤੇ ਬਾਪੂ। ਨਵੀਂ ਬਣ ਰਹੀ ਹੈ ਬਾਈ ਬਾਬੇ ਦੀ ਬਲਿੰਦ। ਜਿਹੜੀ ਪਹਿਲਾਂ ਵਾਲੀ ਬਲਿੰਦ ਸੀ, ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਸੀ, ਉਹ ਤਕਰੀਬਨ ਸੱਤ ਸੌ ਸਾਲ ਪੁਰਾਣੀ ਦੱਸਿਆ ਜਾਂਦਾ ਜੀ। ਕਹਿਣ ਦਾ ਇੱਥੋਂ ਜਿਹੜਾ ਇਤਿਹਾਸ ਦੱਸ ਰਿਹਾ ਉਹ ਵੀ ਸੱਤ ਸੌ ਸਾਲ ਪੁਰਾਣੀ ਸੀ। ਉਹ ਕਿਸੇ ਰਾਜੇ ਦੇ ਗਾਹਾਂ ਰਾਣੀ ਕੋਲੇ ਬੇਟਾ ਹੋਇਆ ਸੀ ਤਾਂ ਬਣਾਈ ਸੀ ਉਹ ਖੁਸ਼ੀ 'ਚ, ਅਤੇ ਹੁਣ ਉਹਦੀ ਨਵੀਂ ਦੂਰੀ ਵਾਰ ਬਣਾ ਰਹੇ ਨੇ। ਅਤੇ ਅੱਜ ਵੀ ਚੌਥ ਦੇ ਇਕੱਠ ਵਧੀਆ ਭਰਿਆ ਗਾ, ਤਾਂ ਹਾਂ ਤੁਹਾਨੂੰ ਸਾਰੀ ਪ- ਦਿਖਾਵਾਂਗੇ। ਆਹ ਨਕਸ਼ਾ ਬਈ ਇਸ ਤਰ੍ਹਾਂ ਬਣਨਾ ਬਾਬੇ ਦਾ। ਇੱਧਰ ਆਪਣੀ ਸੰਗਤ ਵੀ ਆ ਰਹੀ ਆਪਣੇ ਨਾਲ ਹੀ। ਦੁਕਾਨਾਂ ਬਹੁਤ ਲੱਗੀਆਂ ਨੇ ਅੱਜ ਨਾ ਆਪਣਾ। ਹਾਂਜੀ, ਆ ਗਏ ਆਪਾਂ ਬਾਬੇ ਦੇ।
ਤੇਰੀ ਲੈ ਉਹ ਲਿਖ ਲਿਆ ਤਾਂ ਵਿਹੜੇ ਵਿੱਚ ਜਿਹੜਾ।
ਧੰਨ ਧੰਨ ਬਾਬਾ ਜੋਗੀ ਪੀਰ ਜੀ। ਨਵੀਂ ਬਿਲਡਿੰਗ ਬਣੀ ਬਾਬੇ ਦੀ, ਬਲਿੰਦ ਬਾਬੇ ਦੀ, ਪੰਜਾਬੀ ਚ ਬਲਿੰਦ ਕਹਿੰਦੇ ਆ ਬਾਈ ਉਸ ਬਾਬੇ ਦੀ। ਨਵੀਂ ਬਣੀ ਆ ਬਾਈ ਇਹ, ਤੇ ਕੰਮ ਚੱਲ ਰਿਹਾ ਇਹਦਾ। ਤੇ ਆਹ ਥੋੜ੍ਹਾ ਜਿਹਾ ਯਾਦਗਿਰੀ ਵਾਸਤੇ ਪੁਰਾਣਾ ਰੱਖਿਆ ਗਾ ਮੂਹਰੋਂ, ਉਹੀ ਜਿਹੜਾ ਗੇਟ ਆ ਉਹਦਾ ਬਲਿੰਦ ਦਾ। ਬਾਬੇ ਦੀ ਜੋਤ ਆ ਗਈ, ਤੰਦਰੁਸਤੀ ਬਖਸ਼ੀ ਬਾਪੂ। ਬਾਹਰ ਉਹ ਤੇ ਕਿਉਂ ਹੈਗਾ। ਇਸ ਤਰ੍ਹਾਂ ਇੱਥੇ ਗੰਢ ਜੋੜਾ ਆਉਂਦਾ ਜਦੋਂ ਗੇੜੇ ਦੇ ਕੇ, ਬਾਬੇ ਦੇ ਸੱਤ ਗੇੜੇ ਦੇ ਕੇ ਗੀਤ ਗਾਏ ਜਾਂਦੇ ਨੇ ਸ਼ਗਨਾਂ ਦੇ।
ਹਾਂਜੀ, ਹੁਣ ਪਹੁੰਚੇ ਲੰਗਰ 'ਚ। ਲੰਗਰ 'ਚ ਹੋ ਰਹੀ ਹੈ ਸੇਵਾ ਇੱਧਰ ਆਟਾ ਗੁੰਨਣ ਦੀ। ਇੱਧਰ ਬਾਈ ਹੋਰੀ ਬਣਾ ਰਹੇ ਨੇ ਚਾਹ ਤੇ ਦੁੱਧ ਦੇ ਭੰਡਾਰੇ ਆਮ ਨੇ। ਇੱਧਰ ਵੀ ਬਹੁਤ ਸੇਵਾ ਹੋ ਰਹੀ ਹੈ। ਬਾਬਾ ਜੀ ਦੀ ਡਿਊਟੀ ਲਾਈ ਹੋਈ ਆ ਪੂਰੀ ਬਾਬੇ ਹੋਰਾਂ ਦੀ ਸਖਤ। ਤੇ ਧੂਫ ਲਵਾਂਗੇ ਇੱਥੋਂ। ਖੁੱਲ੍ਹਾ ਲੰਗਰ ਚੱਲ ਰਿਹਾ ਬਾਈ, ਕਿਸੇ ਚੀਜ਼ ਦਾ ਤੋੜਾ ਨਹੀਂ। ਆਪਾਂ ਵੀ ਛਕਦੇ ਹਾਂ ਚਾਹ ਪਾਣੀ ਹੁਣ। ਲਿਆ ਬਰਤਨ ਉਧਰੋਂ, ਮੈਨੂੰ ਚਾਹ ਨੂੰ ਲਿਆ ਦੇ ਇੱਕ। ਹਾਂਜੀ, ਹੁਣ ਪੀ ਲਿਆ ਚਾਹ ਪਾਣੀ ਆਪਾਂ ਨੇ ਲੰਗਰ ਤੋਂ। ਤੇ ਇੱਧਰ ਅਮਨ ਗਈ ਆ ਭਾਂਡੇ ਮਾਂਜਣ, ਸੇਵਾ ਕਰਨ, ਤੇ ਫਿਰ ਚੱਲਦੇ ਆ ਘਰ ਨੂੰ। ਜਿਹੜੀ ਮਾਟੀ ਜਿਹੜੀ ਮਾੜੀ ਮੋਟੀ ਕੋਈ ਚੀਜ਼ ਲੈਣੀ ਹੋਈ ਦੁਕਾਨ ਤੋਂ ਲੈ ਲਾਂਗੇ ਤੇ ਫਿਰ ਘਰ ਨੂੰ ਚੱਲਦੇ ਆ। ਹੁਣ ਆ ਗਏ ਜੀ ਦੁਕਾਨਾਂ ਵੱਲ ਨੂੰ, ਸਾਰਾ ਕੰਮ ਓਕੇ ਕਰਕੇ, ਲੰਗਰ ਪਾਣੀ ਛਕ ਕੇ, ਮੱਥਾ ਟੇਕ ਕੇ ਤੇ ਹੁਣ ਦੁਕਾਨਾਂ ਤੋਂ ਲੈਣਾ ਹੋਣਾ ਸਮਾਨ ਤੇ ਬਾਬਾ ਜੀ ਦੀ ਫੋਟੋ ਲੈਣੀ ਹੈ ਇੱਕ। ਉਰੇ ਫੋਟੋ ਪਹਿਲਾਂ ਹੀ ਆ ਗਈ। ਤੁਸੀਂ ਹੁਣ ਫੋਟੋ। ਹਾਂਜੀ, ਮੱਥਾ ਟੇਕ ਕੇ, ਲੰਗਰ ਛਕ ਕੇ ਤੇ ਹੁਣ ਦੇਖਦੇ ਹਾਂ ਬਾਜ਼ਾਰ। ਬਾਹਰਲੇ ਪਾਸੇ ਵੀ ਬਹੁਤ ਗੱਡੀਆਂ ਖੜੀਆਂ ਨੇ, ਸੰਗਤ ਬਹੁਤ ਆਈ ਅੱਜ। ਦੇਖੋ ਚਾਰੇ ਪਾਸੇ ਗੱਡੀਆਂ, ਟਰੈਕਟਰ, ਟਰਾਲੀਆਂ, ਜੋ ਵੀ ਸਾਧਨ ਵਾਲਾ, ਮੋਟਰਸਾਈਕਲ ਸਟੈਂਡ ਲੱਗੇ ਪਏ ਨੇ ਇੱਧਰ। ਬਹੁਤ ਜੀ ਲੱਗਦਾ ਬਾਈ ਇੱਥੇ ਆ ਕੇ, ਮਨ ਨੂੰ ਸਕੂਨ ਮਿਲਦਾ ਤੇ ਅਰਦਾਸਾਂ ਵਾਹਿਗੁਰੂ ਦੀ ਕਿਰਪਾ ਨਾਲ ਤੇ ਪੂਰੀ ਹੁੰਦੀਆਂ ਨੇ ਬਾਬਾ ਜੋਗੀ ਪੀਰ ਜੀ ਦੇ।
ਆਪਾਂ ਆਪਾਂ ਲੈਂਦੇ ਹਾਂ ਪਕੌੜੇ ਹੁਣ, ਦੇਖਦੇ ਹਾਂ ਕਿਹੋ ਜਿਹੇ ਨੇ, ਵਧੀਆ ਨੇ ਕਿਵੇਂ ਨੇ, ਸਾਫ਼ ਨੇ, ਵਧੀਆ ਬਣਾਏ ਹੋਏ ਲੱਗਦੇ ਤਾਂ ਵਧੀਆ ਨੇ ਬਾਈ ਦੇਖਣ ਨੂੰ। ਕੀ ਰੇਟ ਆ ਬਾਈ ਪਕੌੜੇ?
ਸੱਠ ਰੁਪਏ ਪਾਈਆ, ਪੰਜਾਹ ਰੁਪਏ ਪਾਈਆ।
ਸੌ ਰੁਪਏ ਦੇ ਪਾ ਦੇ। ਵਧੀਆ, ਹਾਂ ਤਲ ਵਧੀਆ ਉਹ ਕਰਦੇ। ਹਾਂ ਹਾਂ ਪੈਕ ਕਰ ਦੇ। ਪਕੌੜੇ ਲਏ ਨੇ ਆਪਾਂ ਤਲਾ ਹੁਣ, ਬਾਈ ਦੂਰੀ ਵਾਰ ਤਲੀ ਜਾਂਦਾ, ਪਹਿਲਾਂ ਕੱਚੇ ਕੱਢੇ ਹੋਏ ਸੀ। ਤੇ ਅਮਨ ਤੇ ਮਾਤਾ ਵੀ ਆਉਣ ਵਾਲੀ ਨੇ ਹੁਣ, ਬਸ ਬਹਿੰਦੇ ਗੱਡੀ 'ਚ। ਨਵੇਂ ਟਰੈਕਟਰ ਵੀ ਲੈ ਕੇ ਬਾਈ ਮੱਥਾ ਟੇਕਣ ਆਉਂਦੀ ਹੈ ਸੰਗਤ, ਕੋਈ ਵੀ ਚੀਜ਼ ਲੈ ਕੇ ਆਏ ਪਹਿਲਾਂ ਬਾਬਾ ਜੀ ਦੇ ਆਉਂਦਾ ਹਰੇਕ।
ਆਪਾਂ ਜੀ ਮੱਥਾ ਟੇਕ ਕੇ ਲੰਗਰ ਪਾਣੀ ਛਕ ਕੇ ਹੁਣ ਆਪਾਂ ਜੋਗੀ ਪੀਰਾਂ ਤੋਂ ਚੱਲੇ ਆਂ ਘਰ ਵਾਪਸ। ਜਿਹੜਾ ਜਿਹੜਾ ਆਪਾਂ ਸਮਾਨ ਲਿਆਏਂਗੇ ਜੀ, ਉਹ ਤੁਹਾਨੂੰ ਘਰ ਜਾ ਕੇ ਦਿਖਾਵਾਂਗੇ, ਕਿਉਂਕਿ ਬੱਚਿਆਂ ਕੋਲ ਤਾਂ ਬਹੁਤ ਸਮਾਨ ਆ ਜੀ, ਬੱਚਿਆਂ ਨੂੰ ਅਸੀਂ ਕੁਛ ਨਹੀਂ ਲੈ ਕੇ ਆਏ। ਬਸ ਪਕੌੜੇ ਲਿਆਏ ਬੱਚਿਆਂ ਨੂੰ ਖਾਣ ਵਾਸਤੇ, ਕੁਛ ਕੱਲ੍ਹ ਬਣਾਤੇ ਸੀਗੇ। ਤੇ ਮੇਲੇ ਵਿੱਚ ਤਾਂ ਬਸ ਤਾਂ ਘੱਟ ਹੀ ਸਮਾਨ ਹੁੰਦਾ ਹੈਗਾ ਜੀ, ਤਾਂ ਕਰਕੇ ਨਹੀਂ ਲੈਤਾ, ਕਿਉਂਕਿ ਜਵਾਕ ਪਸੰਦ ਹੀ ਨਹੀਂ ਕਰਦੇ ਉਹ ਚੀਜ਼ਾਂ।